ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ HM colony Jamalpur ਵਿਖੇ ਸਰਬੱਤ ਦੇ ਭਲੇ ਦੇ ਲਈ ਨਿੱਕੇ ਬੱਚਿਆਂ ਦੇ ਵੱਲੋਂ ਗੁਰਮਤਿ ਸਮਾਗਮ ਕਰਵਾਏ ਗਏ ਤੇ ਜੇਤੂ ਬੱਚਿਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਆਖਿਆ ਕਿ ਇਹ ਸਮਾਗਮ ਹਰ ਮਹੀਨੇ ਕਰਵਾਏ ਜਾਣਗੇ। ਵੇਖੋ TV news India 265 ਲਈ ਪੱਤਰਕਾਰ ਲੁਧਿਆਣੇ ਤੋਂ ਦੁਪਿੰਦਰ ਸਿੰਘ ਸੰਨੀ ਦੀ ਖਾਸ ਰਿਪੋਰਟ।
ਤੇ ਮੇਰਾ ਨਾਮ ਗੁਰਨੂਰ ਸਿੰਘ ਸੰਧੂ ਹੈ ਤੇ ਅਸੀਂ ਇੱਥੇ ਗੁਰਬਾਣੀ ਸਿੱਖਦੇ ਹਾਂ ਤੇ ਸਾਨੂੰ ਇੱਥੇ ਬਹੁਤ ਵਧੀਆ ਲੱਗਦਾ ਹੈ ਜਪਜੀ ਸਾਹਿਬ ਸਿੱਖਣਾ। ਤੇ ਜਿਹੜੇ ਬੱਚੇ ਮੋਬਾਇਲ 'ਤੇ ਲੱਗੇ ਲੱਗੇ ਰਹਿੰਦੇ ਹਨ, ਉਹਨਾਂ ਨੂੰ ਵੀ ਇੰਨੀ ਬੇਨਤੀ ਹੈ ਵੀ ਇੱਥੇ ਆ ਕੇ ਜਪਜੀ ਸਾਹਿਬ ਸਿੱਖ ਲੈਣ, ਚਾਹੇ ਮੋਬਾਇਲ 'ਚ ਜਪਜੀ ਸਾਹਿਬ ਆਪਣਾ ਡਾਊਨਲੋਡ ਕਰਕੇ ਸੁਣਨ ਤੇ ਉਹਨੂੰ ਲਰਨ ਕਰ ਲੈਣ।
ਵੱਧ ਤੋਂ ਵੱਧ ਯਾਨੀ ਕਿ ਆਪਣਾ ਜਿਹੜਾ ਹੈਗਾ ਧਿਆਨ ਸਿੱਖੀ ਵਾਲੇ ਪਾਸੇ ਜੋੜਨ ਤੇ ਗੁਰੂ ਦੇ ਦੱਸੇ ਮਾਰਗ ਤੇ ਚੱਲ ਸਕਣ।
ਹਾਂਜੀ।
ਧੰਨਵਾਦ, ਸ਼ੁਕਰੀਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛੇ ਸ਼ੋਰ।
ਜਿਹੜਾ ਗੁਰਮਤਿ ਸਮਾਗਮ ਕਰਵਾਇਆ ਸਰਬੱਤ, ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗੀ ਕਿ ਇਹ ਗੁਰਮਤਿ ਸਮਾਗਮ ਇਸੇ ਤਰ੍ਹਾਂ ਗੁਰਦੁਆਰੇ ਸਾਹਿਬ ਵਿਖੇ ਕਰਵਾਉਂਦੇ ਰਹਿਣ, ਤਾਂ ਕਿ ਬੱਚੇ ਸਾਰੇ ਗੁਰਕੀਰਤਨ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਚਰਨਾਂ ਉਹਨਾਂ ਨਾਲ ਜੁੜ ਸਕਣ। ਤਾਂ ਜੋ ਅੱਜ ਕੱਲ੍ਹ ਸਮਾਜ ਦੇ ਵਾਸਤੇ ਦੇਖ ਰਹੇ ਹਾਂ ਕਿ ਬੱਚੇ ਫੋਨ ਨਾਲ ਬਹੁਤ ਲੱਗੇ ਹੋਏ ਨੇ, ਅਲੱਗ ਅਲੱਗ ਫਾਲਤੂ ਤਰ੍ਹਾਂ ਦੇ ਐਪ ਚਲਾ ਰਹੇ ਨੇ। ਸੋ ਮੈਂ ਇਹ ਕਹਿਣਾ ਚਾਹਾਂਗੀ ਕਿ ਬੱਚੇ ਕੀਰਤਨ ਕਰਨ, ਗੁਰਬਾਣੀ ਗੁਰੂ ਨਾਲ ਜੁੜਨ, ਤਾਂ ਜੋ ਇਹ ਸਾਡਾ ਸਿੱਖ ਪੰਥ ਦਾ ਜਿਹੜਾ ਖਾਲਸਾ ਹੈ, ਉੱਚਾ ਨਿਸ਼ਾਨ ਸਾਹਿਬ ਹੈ, ਉਹ ਹਮੇਸ਼ਾ ਉੱਚਾ ਲਹਿਰਾਉਂਦਾ ਰਹੇ, ਕਦੇ ਵੀ ਨੀਵਾਂ ਨਾ ਆਵੇ। ਅਸੀਂ ਆਪਣੀ ਗੁਰੂ ਸਾਹਿਬ ਜੀ ਦੀ ਇੱਜ਼ਤ ਸਤਿਕਾਰ ਕਰਨੀ ਹੈ, ਤਾਂ ਜੋ ਉਹ ਸਾਡੇ ਅੱਗੇ ਸਾਡੀ ਪੁਕਾਰ ਸੁਣ ਸਕਣ। ਕੀਰਤਨ ਕਰੀਏ ਤਾਂ ਜੋ ਸਾਡੇ ਪਾਪ ਨੇ ਸਾਰੇ ਉਹ ਮਿਟ ਸਕਣ, ਤਾਂ ਜੋ ਅਸੀਂ ਅੱਗੇ ਜਾ ਕੇ ਸਵਰਗਾਂ ਵਿੱਚ ਜਾਈਏ, ਤਾਂ ਜੋ ਗੁਰੂ ਜੀ ਆਪਣੇ ਚਰਨਾਂ ਨਾਲ ਆਪਣੇ ਨਿੱਕੀ ਗੋਦ ਆਪਣੇ ਗੋਦੀ ਵਿੱਚ ਸਾਨੂੰ ਲੈ ਕੇ, ਆਪਣੇ ਬੁੱਕਲ ਵਿੱਚ ਆਪਣੇ ਲੈ ਕੇ ਬੈਠੇ ਰਹਿਣ ਅਤੇ ਕਦੇ ਵੀ ਮਤਲਬ ਸਾਨੂੰ ਹੰਕਾਰ ਹਉਮੈ ਨਾ ਆਉਣ। ਅਸੀਂ ਬਸ ਇਹੀ ਚਾਹਾਂਗੇ ਕਿ ਵੀਰ ਜੀ ਵਗੈਰਾ ਸਾਰੇ ਪ੍ਰਧਾਨ ਕੀਰਤਨ ਕਰਾਉਣ ਤਾਂ ਜੋ ਬੱਚੇ ਜੁੜੇ ਰਹਿਣ, ਕਦੇ ਵੀ ਗੁਰਦੁਆਰੇ ਤੋਂ ਕਦੇ ਵੀ ਦੂਰ ਨਾ ਜਾਣ, ਰੱਬ ਨੂੰ ਹਮੇਸ਼ਾ ਯਾਦ ਰੱਖਣ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣ।
ਧੰਨਵਾਦ, ਸ਼ੁਕਰੀਆ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਰਵਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸ਼ੁਭ ਨਾਮ ਕੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਵਿਨ ਕੌਰ ਹੈ ਔਰ ਮੈਂ MBA pass out ਹੋ ਚੁੱਕੀ ਹਾਂ, ਬਟ ਇੱਥੋਂ ਮੈਂ ਕਹਿ ਸਕਦੀ ਹਾਂ ਕਿ ਮੈਂ ਬਚਪਨ ਤੋਂ ਹੀ ਇਸ ਗੁਰਦੁਆਰੇ ਤੋਂ ਮਤਲਬ ਜੁੜੀ ਹੋਈ ਹਾਂ ਇਸ ਗੁਰਦੁਆਰੇ ਨਾਲ। ਅਤੇ ਇਸ ਗੁਰਦੁਆਰੇ ਵਿੱਚ ਹਰ ਇੱਕ ਤਰ੍ਹਾਂ ਦਾ ਸਮਾਗਮ ਗੁਰਪੁਰਬ ਕਰਾਇਆ ਜਾਂਦਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਂਦੀ ਹੈ। ਜੇ ਆਪਾਂ ਬੱਚਿਆਂ ਨੂੰ ਪਹਿਲ ਦੇਵਾਂਗੇ ਤਾਂ ਉਹਨਾਂ ਵਿੱਚ ਵੀ ਆਪਣੀ ਸਿੱਖੀ ਦਾ ਮਤਲਬ ਇੱਕ ਜਿਹੜੀ ਜੜ੍ਹ ਕਹਿੰਦੇ ਆ ਨਾ ਵੀ ਆਪਣੀ, ਉਹ ਸਿੱਖੀ ਦੀ ਮਜ਼ਬੂਤ ਰਹੇਗੀ ਔਰ ਬੱਚਿਆਂ ਨੂੰ ਇਸੇ ਤਰ੍ਹਾਂ ਲਗਨ ਲੱਗੀ ਰਹੇਗੀ। ਜਿਵੇਂ ਅੱਜ ਕੱਲ੍ਹ ਅਸੀਂ ਦੇਖ ਸਕਦੇ ਹਾਂ ਕਿ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਫੋਨ ਲੈ ਕੇ ਬੈਠੇ ਰਹਿੰਦੇ ਨੇ, ਅਤੇ ਅਗਰ ਜੇ ਆਪਾਂ ਇਹਨਾਂ ਨੂੰ ਲਾਲਚ ਦੇਈਏ ਤਾਂ ਕਿ ਜੋ ਸਿੱਖੀ ਨਾਲ ਆਪਣਾ ਜੁੜ ਸਕਣ, ਤਾਂ ਇਹਦੇ ਵਿੱਚ ਕੋਈ ਗਲਤ ਕੰਮ ਨਹੀਂ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਆਉਣ ਵਾਲਾ ਯੂਥ ਹੈ, ਜੋ ਸਾਡੇ ਮਤਲਬ ਜਿਹੜਾ ਯੂਥ ਹੈ, ਉਹ ਆਪਣੀ ਸਿੱਖੀ ਨਾਲ ਜੁੜਾ ਰਹੇ, ਤਾਂ ਕਿ ਅੱਗੇ ਆਉਣ ਵਾਲੇ ਜਿਹੜਾ ਆਉਣ ਵਾਲਾ ਸਮਾਂ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਰੱਬ ਦਾ ਨਾਮ ਜਪਿਆ ਜਾਵੇ। ਅਤੇ ਜਿਹੜਾ ਕਲਯੁੱਗ ਹੈ, ਜਿਹੜਾ ਕਲਯੁੱਗ ਸਾਡੇ ਉੱਪਰ ਬਹੁਤ ਜ਼ਿਆਦਾ ਹਾਵੀ ਹੋ ਰਿਹਾ ਹੈ, ਇਸ ਕਰਕੇ ਹੀ ਹੋ ਰਿਹਾ ਕਿਉਂਕਿ ਅਸੀਂ ਗੁਰੂ ਵੱਲ ਪਾਸੇ ਨਹੀਂ ਲੱਗੇ। ਸੋ ਅਸੀਂ ਸਭ ਸਾਰਿਆਂ ਬੱਚਿਆਂ ਨੂੰ, ਸਾਰੇ ਮਾਤਾ ਪਿਤਾ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਤੁਸੀਂ ਗੁਰਦੁਆਰੇ ਲੈ ਕੇ ਆਓ, ਉਹਨਾਂ ਨੂੰ ਸਿੱਖੀ ਨਾਲ ਜੋੜੋ, ਤਾਂ ਕਿ ਜਿਹੜਾ ਜੋ ਸਿੱਖ ਪੰਥ ਹੈ ਉਹ ਅੱਗੇ ਵੀ ਆਪਣਾ ਨਿਸ਼ਾਨ ਝੁਲਾ ਸਕੇ ਅਤੇ ਜਿਹੜਾ ਕਲਯੁੱਗ ਹੈ ਉਸਨੂੰ ਖਤਮ ਕਰ ਸਕੇ।
Thank you very much.
Saranjit Kaur, HM colony Jamalpur ਵਿਖੇ ਬੱਚਿਆਂ ਨੂੰ ਅੱਜ ਜੋ ਮਹੀਨੇ ਦੇ ਅਖੀਰਲੇ ਸ਼ਨੀਵਾਰ ਇਹ ਸਮਾਗਮ ਕਰਾਏ ਜਾਂਦੇ ਹਨ ਸਰਬੱਤ ਦੇ ਭਲੇ ਲਈ। ਆਪਾਂ ਸਾਰੇ ਚਾਹੁੰਦੇ ਹਾਂ ਕਿ ਇਹ ਸਮਾਗਮ ਨਿਤ ਹੁੰਦੇ ਰਹਿਣ, ਕਿ ਜਿਵੇਂ ਬੱਚਿਆਂ ਨੂੰ ਜੋੜਨ ਦਾ ਇੱਕ ਉਪਰਾਲਾ ਬਹੁਤ ਸੋਹਣਾ ਪ੍ਰਬੰਧਕਾਂ ਨੇ ਕੀਤਾ ਹੈ। ਸਾਡੇ ਪ੍ਰਧਾਨ ਵੀਰ ਜੀ ਗੁਰਮਿੰਦਰ ਸਿੰਘ ਜੀ, ਕਰਮਜੀਤ ਸਿੰਘ ਵੀਰ ਜੀ, ਸੁਖਸ਼ਮਜੀਤ ਸਿੰਘ ਵੀਰ ਜੀ, ਕੁਲਜੀਤ ਸਿੰਘ ਵੀਰ ਜੀ, ਇਹ ਸਾਰੇ ਪ੍ਰਧਾਨ ਜੀ, ਪ੍ਰਬੰਧਕ, ਸਾਰੇ ਕਮੇਟੀ ਮਿਲ ਕੇ ਇਹ ਸਹਿਯੋਗ ਨਾਲ ਉਹਨਾਂ ਦੇ ਸਾਰਾ ਕੰਮ ਹੁੰਦਾ ਹੈ। ਸਾਰਾ ਕੰਮ ਉਹਨਾਂ ਦੇ ਨੇਪਰੇ ਚੜ੍ਹਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਵਰਤਦੀ ਹੈ। ਬੱਚਿਆਂ ਨੇ ਬਹੁਤ ਸੋਹਣਾ ਸੁਚੱਜੇ ਢੰਗ ਨਾਲ ਇੱਕ ਸਟੇਜ ਤੇ ਬੈਠ ਕੇ ਸਾਰੇ ਬੱਚਿਆਂ ਨੇ ਇੱਕ ਸੁਰ ਵਿੱਚ ਰਾਗ ਵਿੱਚ ਕੀਰਤਨ ਕੀਤਾ ਹੈ, ਜੋ ਬੜਾ ਆਨੰਦਮਈ ਸੀ। ਤੋ ਦਿਲ ਤੇ ਇਹੀ ਕਰ ਰਿਹਾ ਸੀ ਬੱਚਿਆਂ ਤੋਂ ਸੁਣਦੇ ਜਾਈਏ। ਬਹੁਤ ਸੋਹਣੀ ਤਰ੍ਹਾਂ ਢੰਗ ਨਾਲ ਉਹਨਾਂ ਨੇ ਸੁਣਾਇਆ। ਦਾਤਾਰ ਪਿਤਾ ਜੀ ਮਿਹਰ ਕਰਨ। ਗੁਰਬਾਣੀ ਕੰਠ ਲਹਿਰ, ਹੁਣ ਜਪਜੀ ਸਾਹਿਬ ਦੇ ਕਲਾਸਾਂ ਲੱਗੀਆਂ ਹੋਈਆਂ ਹਨ। ਸਾਰੇ ਬੱਚੇ ਜਪਜੀ ਸਾਹਿਬ ਨਾਲ ਜੁੜੇ ਹੋਏ ਹਨ। ਜਪਜੀ ਸਾਹਿਬ ਦੀ ਬਾਣੀ ਉਹਨਾਂ ਨੂੰ ਯਾਦ ਕਰਾਈ ਜਾ ਰਹੀ ਹੈ। ਜਿਵੇਂ ਚਾਰ ਸਾਹਿਬਜ਼ਾਦੇ, ਜਿਹੜੇ ਜ਼ਿਆਦਾ ਛੋਟੇ ਬੱਚੇ ਨੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਹੋ ਗਏ, ਪੰਜ ਪਿਆਰਿਆਂ ਦੇ ਨਾਮ ਹੋ ਗਏ, ਆਪਣਾ ਦਸਾਂ ਗੁਰੂਆਂ ਦੇ ਨਾਮ ਹੋ ਗਏ, ਇਹ ਸਾਰਿਆਂ ਨਾਲ ਜੋੜ ਕੇ ਵੱਡਿਆਂ ਬੱਚਿਆਂ ਨੂੰ ਜਪਜੀ ਸਾਹਿਬ ਨਾਲ ਜੋੜ ਰਹੇ ਹਾਂ, ਜੋ ਕਿ ਸਵੇਰੇ ਘਰ ਉੱਠਣ ਤੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ ਚਾਹ ਪਾਣੀ ਪੀਣ।
ਠੀਕ ਹੈ।
ਬਸ ਮੇਰਾ ਇਹੀ ਕਹਿਣਾ ਹੈ, ਸਾਰੇ ਬੱਚਿਆਂ ਨੂੰ ਇੱਕੋ ਉਦੇਸ਼ ਨਾਲ ਇਹ ਸੇਵਾ ਲਈ ਗਈ ਹੈ। ਦਾਤਾਰ ਪਿਤਾ ਜੀ ਮਿਹਰ ਕਰਕੇ ਇਹ ਸੇਵਾ ਸਾਡੀ ਥਾਂ ਪਾਉਣ, ਸਾਰੇ ਬੱਚਿਆਂ ਨੂੰ ਆਪਣੇ ਚਰਨਾਂ ਨਾਲ ਜੋੜਨ।
ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।